ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਭੋਏ ਹਲਕੇ ਦੇ ਅੱਡਾ ਕੋਹਲੀਆਂ ਦੀ। ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਫਲੱਡ ਪਿਆ ਸੀਗਾ, ਰਾਵੀ ਦਰਿਆ ਦੇ ਵਿੱਚ ਪਾਣੀ ਆਇਆ ਸੀ, ਇਹ ਕਾਫੀ ਪਿੰਡ ਜਿਹੜੇ ਆ ਕੋਹਲੀਆਂ ਤੋਂ ਲੈ ਕੇ ਪੰਮਾ ਹੋਏ ਕਾਫੀ ਪਿੰਡ ਜਿਹੜੇ ਇਸ ਦੀ ਚਪੇਟ ਦੇ ਵਿੱਚ ਆਏ ਸੀਗੇ। ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਹੇ ਹਾਂ। ਦੱਸ ਦਈਏ ਕਿ ਉਸ ਦੇ ਨੇੜੇ, ਰਾਵੀ ਦਰਿਆ ਦੇ ਨੇੜੇ ਪੈਂਦੇ ਜਿਹੜੇ ਗੁੱਜਰ ਪਰਿਵਾਰਾਂ ਦੇ ਡੇਰੇ ਸੀਗੇ, ਉਹ ਵੀ ਇਸ ਚਪੇਟ ਦੇ ਵਿੱਚ ਆਏ ਸੀਗੇ। ਤੇ ਦੱਸ ਦਈਏ ਕਿ ਉਸ ਦਿਨ ਤੋਂ ਹੀ ਇਸ ਇੱਕ ਗੁੱਜਰ ਪਰਿਵਾਰ ਜਿਹੜਾ ਸੀਗਾ, ਉਹਦੇ ਚਾਰ ਜੀ ਜਿਹੜੇ ਲਾਪਤਾ ਸੀਗਾ, ਜਿਨ੍ਹਾਂ ਦੇ ਵਿੱਚੋਂ ਇੱਕ ਮਹਿਲਾ ਦੱਸੀ ਜਾ ਰਹੀ ਹੈ ਤੇ ਤਿੰਨ ਬੱਚੇ ਸੀਗੇ ਜਿਹੜੇ ਮਤਲਬ ਲਾਪਤਾ ਸੀਗੇ, ਜਿਹੜੇ ਉਸ ਟਾਈਮ ਤੋਂ ਹੀ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ, ਲੇਕਿਨ ਉਹ ਅਜੇ ਤੱਕ ਜਿਹੜੇ ਮਿਲੇ ਨਹੀਂ ਸੀਗੇ। ਜਿਨ੍ਹਾਂ ਦੇ ਵਿੱਚੋਂ ਅੱਜ ਜਿਹੜਾ ਇੱਕ ਬੱਚੇ ਦੀ ਜਿਹੜੀ ਹੈ ਲਾਸ਼ ਮਿਲੀ ਹੈ, ਜਿੱਥੋਂ ਕਿਆਸ ਲਗਾਇਆ ਜਾ ਸਕਦਾ ਕਿ ਉਹ ਚਾਰ ਦੇ ਚਾਰ ਜੀ ਜਿਹੜੇ ਆ ਇਸ ਜਿਹੜੇ ਹੜ੍ਹ ਦੀ ਚਪੇਟ ਦੇ ਵਿੱਚ ਆਏ ਨੇ ਤੇ ਵਹਿ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਦੀ ਲਾਸ਼ ਜਿਹੜੀ ਅੱਜ ਪੁਲਿਸ ਵੱਲੋਂ ਜਿਹੜੀ ਹੈ ਬਰਾਮਦ ਕੀਤੀ ਗਈ ਹੈ ਤੇ ਜਿਹੜੇ ਪਰਿਵਾਰ ਦੇ ਸਪੁਰਦ ਵੀ ਕੀਤੀ ਗਈ ਹੈ। ਤਸਵੀਰਾਂ ਲਗਾਤਾਰ ਦਿਖਾ ਰਿਹਾ, ਮੰਦਭਾਗੀ ਘਟਨਾ ਹੈ, ਕਿਉਂਕਿ ਇੱਥੇ ਜਾਨੀ ਨੁਕਸਾਨ ਵੀ ਜਿਹੜਾ ਹੋਇਆ, ਮਾਲੀ ਤੇ ਹੋਇਆ ਹੀ ਹੋਇਆ, ਜਾਨੀ ਨੁਕਸਾਨ ਵੀ ਇਸ ਪਰਿਵਾਰ ਦਾ ਕਾਫੀ ਹੋਇਆ। ਇਸ ਪਰਿਵਾਰ ਵੱਲੋਂ ਜਿਹੜੀ ਹੈ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਜਿੱਥੇ ਸਾਡੇ ਤਿੰਨ ਜੀ ਹੋਰ ਨੇ, ਉਹਨਾਂ ਨੂੰ ਲੱਭਣ ਦੇ ਵਿੱਚ ਜਿਹੜੀ ਹੈ ਮਦਦ ਕੀਤੀ ਜਾਏ, ਉੱਥੇ ਹੀ ਉਹਨਾਂ ਦੀ ਕਿਤੇ ਨਾ ਕਿਤੇ ਸਰਕਾਰ ਵੱਲੋਂ ਸਹਾਇਤਾ ਵੀ ਕੀਤੀ ਜਾਏ। ਗੱਲਬਾਤ ਉਹਨਾਂ ਨੇ ਇਸ ਪੀੜਤ ਪਰਿਵਾਰ ਨਾਲ ਕੀਤੀ ਹੋਈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਕੀ ਨਾਮ ਆਪਣਾ?
ਬਾਬੂ ਸਿੰਘ।
ਕੀ ਗੱਲਬਾਤ ਹੋਈ ਹੈ?
ਹਾਂਜੀ, ਉੱਥੇ ਬੱਚੇ ਛੱਡੇ ਸੀਗੇ ਤੇ ਅਸੀਂ ਇੱਧਰ ਹੀ ਸੜਕ ਨਾਲ ਤੇ ਧੋਖਾ ਲੱਗ ਗਿਆ, ਮਗਰੋਂ ਪਾਣੀ ਦਾ ਪਤਾ ਨਹੀਂ ਲੱਗਾ।
ਤੁਹਾਨੂੰ ਕਿਸੇ ਵੱਲੋਂ ਪਹਿਲੇ ਅਲਰਟ ਨਹੀਂ ਕੀਤਾ ਗਿਆ ਵੀ ਪਾਣੀ ਆ ਰਿਹਾ ਪਿੱਛੇ?
ਨਹੀਂ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਬਹੁਤ ਹੋਇਆ, ਬਚਿਆ ਕੁਛ ਨਹੀਂ।
ਕਿੰਨੇ ਪਰਿਵਾਰ ਦੇ ਜੀ ਗਏ ਨੇ?
ਚਾਰ। ਚਾਰ ਚੱਲ ਗਏ, ਮਾਤਾ, ਇੱਕ ਦੋ ਕਾਕੇ, ਗੁੱਡੀ।
ਪਿੱਛੇ?
ਚਾਰ ਜਣੇ ਚੱਲ ਗਏ।
ਤੁਸੀਂ ਕਿੰਨੇ ਜੀ ਰਹਿ ਗਏ ਹੋ ਪਿੱਛੇ?
ਦੋ ਹੀ ਜੀ ਰਹਿ ਗਏ।
ਬਿਲ ਬਲੀ ਮੁਹੰਮਦ ਜੀ।
ਦੇਖਿਆ ਗਿਆ ਹੈ ਕਿ ਲੜਕੀ ਦੀ ਲਾਸ਼ ਮਿਲੀ ਹੈਗੀ ਹੈ। ਪਰਿਵਾਰ ਉਹਨਾਂ ਦਾ ਸਾਰਾ ਹੀ ਕਹਿੰਦੇ ਵੀ ਚਾਰ ਜੀ ਜਿਹੜੇ ਚਲੇ ਗਏ ਨੇ।
ਜੀ ਸਰ।
ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਤਿੰਨ ਲਾਸ਼ਾਂ ਨੇ, ਪੁਲਿਸ ਵੱਲੋਂ ਜਾਂ ਹੋਰ ਆਪਣੇ ਸਾਡੇ ਮੰਤਰੀ ਸਾਹਿਬ ਨੇ ਕੋਈ ਵੀ ਕੋਸ਼ਿਸ਼ ਕਰਕੇ ਇਹਨਾਂ ਦੀ ਉਹ ਲਾਸ਼ਾਂ ਲੱਭੀਆਂ ਜਾਣ। ਉਹ ਜਿੱਥੇ ਵੀ ਤਿੰਨ ਬਏ, ਇੱਕ ਜਨਾਨੀ ਆ, ਇਹਨਾਂ ਦੀ ਮਾਂ ਆ, ਦੋ ਬੱਚੇ ਰਹਿ ਗਏ ਇਹਨਾਂ ਦੇ। ਬਾਕੀ ਸਰਕਾਰ ਵੱਲੋਂ ਕੋਈ ਇਹਨਾਂ ਨੂੰ ਮਦਦ ਕੀਤੀ ਜਾਵੇ। ਬਹੁਤ ਗਰੀਬ ਜ਼ਿਆਦਾ ਹੈਗੇ ਆ ਇਹ। ਤੇ ਇੱਕ ਲਾਸ਼ ਲੱਭ ਗਈ ਹੈ ਇਹ ਆਪਣੇ ਬੱਚੀ ਦੀ, ਤੇ ਇਹੋ ਕਹਿਣਾ ਚਾਹੁੰਦੇ ਹਾਂ। ਹੋਰ ਅਸੀਂ ਇਹ ਤੋਂ ਬਾਅਦ
ਦੇਖਿਆ ਗਿਆ ਕਿ ਐਸਐਚਓ ਆਪਣੇ ਨਰੋਟ ਸਾਹਿਬ ਜਮਲ ਸਿੰਘ ਦੇ ਆਪਣੇ ਵਿਜੇ ਕੁਮਾਰ ਇੱਥੇ ਪਹੁੰਚੇ ਹੈਗੇ।
ਜੀ, ਅਸੀਂ ਪਹੁੰਚੇ, ਸਾਡੀ ਬੜੀ ਮਦਦ ਕੀਤੀ ਉਹਨਾਂ ਨੇ। ਅਸੀਂ ਕਿਉਂ ਆਖੀਏ ਕਿ ਉਹਨਾਂ ਨੇ ਸਾਡੇ ਨਾਲ ਆਣ ਕੇ ਇੱਥੇ ਬੜੀ ਹਿੰਮਤ ਦੀ ਗੱਲ ਕੀਤੀ ਆ ਥੋੜੀ ਬਹੁਤੀ। ਬਾਕੀ ਇਹ ਗਰੀਬ ਬੰਦਾ
ਤੁਹਾਡੇ ਨਾਲ ਮਿਲੇ ਨਾ, ਕੀ ਉਹਨਾਂ ਦਾ ਕਹਿਣਾ ਹੈਗਾ, ਕੀ ਆਸ਼ਵਾਸਨ ਹੈਗਾ?
ਉਹਨਾਂ ਦਾ ਕਹਿਣਾ ਇਹੋ ਹੀ ਹੈ ਕਿ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਪੂਰੀ ਵੀ
ਉਹ ਕਹਿੰਦੇ ਪੋਸਟਮਾਰਟਮ ਕਰਾਉਣਾ, ਅਸੀਂ ਪੋਸਟਮਾਰਟਮ ਨਹੀਂ ਅਸੀਂ
ਪੋਸਟਮਾਰਟਮ ਕਰਾਉਣਾ ਤੇ ਅਸੀਂ ਇਹ ਕਰਨਾ ਨਹੀਂ ਚਾਹੁੰਦੇ ਕਿਉਂਕਿ ਸਾਡੇ ਖਿਲਾਫ ਹੈ, ਕਿਉਂਕਿ ਇਹ ਕੋਈ ਇਦਾਂ ਦੀ ਵਾਰਦਾਤ ਨਹੀਂ ਹੋਈ, ਇਹ ਰੁੜ ਕੇ ਮਰ ਗਈ ਹੈ, ਪਾਣੀ 'ਚ ਡੁੱਬ ਕੇ ਮਰ ਗਈ ਹੈ। ਇਹਦੇ 'ਚ ਕੋਈ
ਸਾਰੀ ਦੁਨੀਆ ਨੂੰ ਪਤਾ।
ਜੀ ਸਰ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ, ਗਰੀਬ ਬੰਦਾ ਹੈ, ਇਹਦੀ ਮਦਦ ਕੀਤੀ ਜਾਵੇ, ਬੱਚੇ ਲੱਭ ਜਾਣ।
ਡੰਗਰ ਕਿਹਦਾ ਕੋਈ ਨਹੀਂ।
ਡੰਗਰ ਦਾ ਕੋਈ ਨਹੀਂ ਹੈ, ਸਾਰੇ ਡੰਗਰ ਵੀ ਹੈ, ਦੋ ਤਿੰਨ ਮਹੀਆਂ ਨੇ। ਇਹਦੀ ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾਵੇ, ਬੜੀ ਮਿਹਰਬਾਨੀ ਸਰ।